ਧੰਨ ਧੰਨ ਰਾਮਦਾਸ ਗੁਰੂ ਜੀ ਸਿਰਿਆ ਤਿਨੈ ਸਵਾਰਿਆ, ਪੂਰੀ ਹੋਏ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਾਹਿਬ ਸਿੰਘ ਹੈ ਤੇ ਅੱਜ ਅਸੀਂ ਆਏ ਹਾਂ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਗੁਰੂ ਅਹ ਸ਼੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਦਿਹਾੜੇ ਤੇ। ਇੱਥੇ ਬਹੁਤ ਮਜ਼ਾ ਆਇਆ ਆ ਕੇ। ਇੱਕ ਮਨੋਂ ਆਵਾਜ਼ ਹੁੰਦੀ ਕਿ ਆਪਾਂ ਸ਼੍ਰੀ ਹਰਿਮੰਦਰ ਸਾਹਿਬ ਜਾਣਾ ਵਾ। ਬਹੁਤ ਸੋਹਣਾ ਦ੍ਰਿਸ਼ ਵੇਖਣ ਵਾਲਾ ਵਾ। ਫੁੱਲਾਂ ਦੀ ਸਜਾਵਟ ਜਿਹੜੀ ਹੋਈ ਆ, ਆਤਿਸ਼ਬਾਜ਼ੀ ਜਿਹੜੀ ਹੋਈ ਆ, ਬਹੁਤ ਮਜ਼ਾ ਆਇਆ ਵੇਖ ਕੇ।
ਕੀ ਕਹਿਣਾ ਚਾਹੁੰਦੇ ਹੋ, ਅੱਜ ਦਰਬਾਰ ਸਾਹਿਬ ਪਹੁੰਚੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸ਼੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਅਸੀਂ ਸ਼੍ਰੀ ਹਰਿਮੰਦਰ ਸਾਹਿਬ ਆਏ ਹਾਂ। ਇੱਥੇ ਆ ਕੇ ਬਹੁਤ ਹੀ ਵਧੀਆ ਲੱਗਾ। ਸੰਗਤਾਂ ਦਾ ਪਿਆਰ ਭਾਵਨਾ ਵੇਖ ਕੇ, ਇਕੱਠ ਵੇਖ ਕੇ ਮਨ ਨੂੰ ਬੜੀ ਖੁਸ਼ੀ ਮਿਲੀ। ਸਵੇਰ ਤੋਂ ਲਾਈਵ ਚੱਲ ਹੀ ਰਿਹਾ। ਸੰਗਤਾਂ ਦਾ ਇਕੱਠ ਵੇਖ ਕੇ ਮਨ ਨੂੰ ਬੜੀ ਖੁਸ਼ੀ ਮਿਲੀ ਤੇ ਇੱਥੇ ਆ ਕੇ ਵੀ ਆਤਿਸ਼ਬਾਜ਼ੀ ਦਾ ਨਜ਼ਾਰਾ, ਫੁੱਲਾਂ ਦੀ ਸਜਾਵਟ, ਸਾਰਾ ਕੁਝ ਵੇਖਣ ਯੋਗ ਸੀ, ਜਿਹਨੂੰ ਵੇਖ ਕੇ ਬਹੁਤ ਹੀ ਵਧੀਆ ਲੱਗਾ। ਬਹੁਤ ਹੀ ਮਨਮੋਹਕ ਤਰੀਕੇ ਦੇ ਨਾਲ ਸਾਰੀ ਸਜਾਵਟ ਵੀ ਕੀਤੀ ਗਈ ਆ ਤੇ ਆਤਿਸ਼ਬਾਜ਼ੀ ਵੀ ਬਹੁਤ ਹੀ ਵਧੀਆ ਹੋਈ ਆ, ਜਿਹੜੀ ਵੇਖ ਕੇ ਬਹੁਤ ਵਧੀਆ ਲੱਗਾ।
ਗੁਰੂ ਰਾਮਦਾਸ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ ਆਏ ਹੋ, ਕੀ ਮੰਗਿਆ ਅੱਜ ਪ੍ਰਮਾਤਮਾ, ਕੀ ਅਰਦਾਸ ਕੀਤੀ ਹੈ?
ਬਾਬਾ ਜੀ ਅੱਗੇ ਬਸ ਗੁਰੂ ਰਾਮਦਾਸ ਜੀ ਅੱਗੇ ਇਹੀ ਅਰਦਾਸ ਹੈ ਕਿ ਸਰਬੱਤ ਦਾ ਭਲਾ ਕਰਨ, ਆਪਣਾ ਮਿਹਰ ਭਰਿਆ ਹੱਥ ਰੱਖਣ, ਬਖਸ਼ਿਸ਼ਾਂ ਬਖਸ਼ਣ, ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ 'ਚ ਰੱਖਣ ਸਾਰਿਆਂ ਨੂੰ।
ਹਾਂਜੀ, ਅਹ ਕਿੱਥੋਂ ਆਏ ਜੇ ਤੁਸੀਂ ਤੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I am from Toronto. My name is Surinder Gandhi and this is my first time seeing the Gurpurab and lighting and ਸੰਗਤ। ਇਤਨੀ ਵਾਹਿਗੁਰੂ ਜੀ ਕੀ ਬਖਸ਼ਿਸ਼ ਹੈ ਕਿ it's heart blowing and my heart is throbbing and really it's unbelievable and unexplainable. ਬਹੁਤ very very beautiful.
Golden temple ਦਾ ਇਹ ਐਕਸਪੀਰੀਅੰਸ ਪਹਿਲੀ ਵਾਰ ਕੀਤਾ ਜਾਂ ਇਸ ਤੋਂ ਪਹਿਲੇ ਵੀ ਕਦੀ?
ਨਹੀਂ, we came many time before, but first time for the Gurpurab. Yes, Guru Ramdas Ji the Guru. Thank you so much.
ਧੰਨ ਧੰਨ ਰਾਮਦਾਸ ਗੁਰੂ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਤਾਰਿਆ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਅੱਜ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਆ। ਬਹੁਤ ਰੌਣਕਾਂ ਲੱਗੀਆਂ ਨੇ, ਬਹੁਤ ਆਨੰਦ ਆ, ਗੁਰੂ ਸਾਹਿਬ ਦੀ ਕਿਰਪਾ ਹੋਈ ਆ, ਕਿਉਂਕਿ ਇੱਥੇ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਣ ਕੇ ਨਤਮਸਤਕ ਹੋ ਰਹੀਆਂ ਨੇ, ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਇਸੇ ਤਰੀਕੇ ਨਾਲ ਅਸੀਂ ਵੀ ਆਪਣੇ ਪਰਿਵਾਰ ਨਾਲ ਆਏ ਆ, ਬਹੁਤ ਆਨੰਦ ਆਇਆ, ਕਿਉਂਕਿ ਇੱਕ ਅਲੌਕਿਕ ਨਜ਼ਾਰਾ ਆ ਆਤਿਸ਼ਬਾਜ਼ੀ ਦਾ, ਉਹ ਵੇਖਣ ਨੂੰ ਮਿਲਿਆ, ਕਿਉਂਕਿ ਜਿੱਥੇ ਮਰਜ਼ੀ ਧਰਮ ਸਥਾਨਾਂ ਤੇ ਜਾਈਦਾ ਵਾ, ਪਰ ਇਹ ਇੱਕ Sachkhand ਸ੍ਰੀ ਹਰਿਮੰਦਰ ਸਾਹਿਬ ਜੀ ਦਾ ਇੱਕ ਵੱਖਰਾ ਨਜ਼ਾਰਾ ਵਾ, ਕਿਉਂਕਿ ਗੁਰੂ ਸਾਹਿਬ ਨੇ ਵੀ ਕਿਹਾ ਵਾ, ਡਿਠੇ ਸਭੇ ਥਾਵ ਨਹੀਂ ਤੁਧ ਜਿਹਾ। ਇਸੇ ਹੀ ਨਜ਼ਾਰਾ ਹੈ ਨਜ਼ਾਰਾ ਹੈ ਕਿ ਕਿਤੇ ਵੀ ਹੋਰ ਨਹੀਂ ਮਿਲਦਾ ਜਿਹੜਾ ਇੱਥੇ ਗੁਰੂ ਸਾਹਿਬ ਦੀ ਬਖਸ਼ਿਸ਼ ਹੁੰਦੀ ਆ। ਸਾਲਾਨਾ ਜਦੋਂ ਵੀ ਇਹ ਸਮਾਗਮ ਹੁੰਦੇ ਨੇ, ਦੀਵਾਲੀ ਦਾ ਤਿਉਹਾਰ ਆਉਂਦਾ ਹੈ, ਚਾਹੇ ਗੁਰੂ ਰਾਮਦਾਸ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਹੁੰਦਾ ਹੈ, ਤੇ ਇਹ ਨਜ਼ਾਰਾ ਜਿਹੜਾ ਵਾ ਆਤਿਸ਼ਬਾਜ਼ੀ ਦਾ ਮਿਲਣ ਨੂੰ ਦੇਖਣ ਨੂੰ ਮਿਲਦਾ ਆ। ਉਸੇ ਤਰੀਕੇ ਨਾਲ ਵੀ ਅੱਜ ਹੀ ਬਹੁਤ ਆਨੰਦ ਮਾਣਿਆ ਵਾ, ਬਹੁਤ ਸਭ ਬਖਸ਼ਿਸ਼ਾਂ ਲਈਆਂ ਨੇ ਗੁਰੂ ਸਾਹਿਬ ਦੀਆਂ, ਤੇ ਨਾਲ ਹੀ ਗੁਰੂ ਸਾਹਿਬਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ ਕਿ ਪ੍ਰਮਾਤਮਾ ਅ, ਮਨੁੱਖਤਾ ਉੱਤੇ ਜਿਹੜਾ ਵਾ ਆਪਣੀ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀਆਂ ਬਖਸ਼ੇ, ਤੇ ਜਿਹੋ ਜੀ ਜਿਸ ਤਰੀਕੇ ਨਾਲ ਪਿਛਲੇ ਸਮੇਂ 'ਚ ਕਰੋਨਾ ਵਰਗੀ ਅ, ਜਿਹੜੀ ਨਿਆਮਤ ਆਈ ਸੀਗੀ, ਉਸ ਤੋਂ ਬਚਾ ਕੇ ਰੱਖੇ ਲੋਕਾਂ ਨੂੰ, ਤੰਦਰੁਸਤੀਆਂ ਤੇ ਸਿਹਤਮੰਦ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।